ਆਪਣੇ ਮਿੱਤਰ ਬੁੱਧੀਮਾਨੀ ਨਾਲ ਬਣਾਓ। ਦੀਨਾਹ ਲੀਆ ਅਤੇ ਯਾਕੂਬ ਦੀ ਧੀ ਸੀ। ਇੱਕ ਦਿਨ ਦੀਨਾਹ ਉਸ ਥਾਂ ਦੀਆਂ ਔਰਤਾਂ ਨੂੰ ਮਿਲਣ ਗਈ। ਉਸ ਧਰਤੀ ਦਾ ਰਾਜਾ ਹਮੋਰ ਸੀ। ਉਸ ਦੇ ਪੁੱਤਰ ਸ਼ਕਮ ਨੇ ਦੀਨਾਹ ਨੂੰ ਦੇਖਿਆ ਅਤੇ ਸ਼ਕਮ ਨੇ ਉਸ ਨੂੰ ਅਗਵਾ ਕਰ ਲਿਆ ਅਤੇ ਉਸ ਦੇ ਨਾਲ ਕੁਕਰਮ ਕੀਤਾ। ਇਸ ਉੱਪਰ ਦਿੱਤੇ ਹੋਏ ਵਚਨ ਵਿੱਚ ਅਸੀਂ ਵੇਖਦੇ ਹਾਂ ਕਿ ਯਾਕੂਬ ਦੀ ਧੀ ਦੀਨਾਹ ਦੇ ਨਾਲ ਰਾਜੇ ਦੇ ਪੁੱਤਰ ਨੇ ਕੁਕਰਮ ਕੀਤਾ। ਪਰ ਇਹ ਕਿਉਂ ਹੋਇਆ? ਬਾਈਬਲ ਦੱਸਦੀ ਹੈ ਕਿ ਉਸਨੇ ਅਵਿਸ਼ਵਾਸੀ ਕੁੜੀਆਂ ਦੇ ਨਾਲ ਦੋਸਤੀ ਰੱਖੀ ਜੋ ਪਰਮੇਸ਼ਵਰ ਨੂੰ ਨਹੀਂ ਮੰਨਦੀਆਂ ਸਨ। ਉਹ ਗਲਤ ਚੱਲਦੀਆਂ ਸਨ ਅਤੇ ਦੂਸਰੇ ਦੇਸ਼ ਦੀਆਂ ਸਨ। ਫਿਰ ਉਸ ਦੇਸ਼ ਦੇ ਰਾਜੇ ਦੇ ਪੁੱਤਰ ਨੇ ਉਸ ਦੇ ਨਾਲ ਕੁਕਰਮ ਕੀਤਾ। ਮੇਰੇ ਪਿਆਰਿਓ, ਆਪਣੇ ਦੋਸਤ ਬੁੱਧੀਮਾਨੀ ਨਾਲ ਬਣਾਓ। ਅਜਿਹੇ ਲੋਕਾਂ ਦੇ ਨਾਲ ਦੋਸਤੀ ਨਾ ਰੱਖੋ ਜਿਸ ਕਰਕੇ ਤੁਸੀਂ ਮੁਸੀਬਤ ਵਿੱਚ ਫਸੋ ਅਤੇ ਤੁਹਾਡੇ ਨਾਲ ਕੁਝ ਗਲਤ ਹੋਵੇ। ਤੁਹਾਡੇ ਆਲੇ ਦੁਆਲੇ ਹਮੇਸ਼ਾ ਉਹ ਲੋਕ ਹੋਣੇ ਚਾਹੀਦੇ ਹਨ ਜੋ ਤੁਹਾਨੂੰ ਹਮੇਸ਼ਾ ਬਚਾਉਣ, ਨਾ ਕਿ ਵਿਗਾੜਨ। ਬਾਈਬਲ ਵਿੱਚ ਪੌਲੁਸ ਕਹਿੰਦਾ ਹੈ ਕਿ ਜੇਕਰ ਮੈਂ ਤੁਹਾਨੂੰ ਕਹਾਂ ਕਿ ਤੁਸੀਂ ਇਸ ਜਗਤ ਵਿੱਚ ਵਿਅਭਿਚਾਰੀ, ਸ਼ਰਾਬੀ, ਗਲਤ ਕੰਮ ਕਰਨ ਵਾਲਿਆਂ ਦੀ ਸੰਗਤੀ ਛੱਡ ਦੇਵੋ, ਉਹਨਾਂ ਵਿੱਚ ਨਾ ਰਹੋ, ਤਾਂ ਤੁਹਾਨੂੰ ਜਗਤ ਛੱਡਣਾ ਪਵੇਗਾ, ਕਿਉਂਕਿ ਇਹੋ ਜਿਹਾ ਕੋਈ ਜਗਤ ਵਿੱਚ ਨਹੀਂ ਜਿਸ ਵਿੱਚ ਅਜਿਹੇ ਲੋਕ ਨਾ ਹੋਣ। ਉਹ ਕਹਿੰਦਾ ਕਿ ਮੈਂ ਇਹ ਨਹੀਂ ਬੋਲ ਰਿਹਾ ਕਿ ਉਹਨਾਂ ਨੂੰ ਬੁਲਾਉਣਾ ਛੱਡ ਦੇਵੋ, ਪਰ ਕਹਿੰਦਾ ਉਹਨਾਂ ਦੀ ਸੰਗਤੀ ਨਾ ਕਰੋ ਕਿ ਜੇਕਰ ਉਹ ਗਲਤ ਕੰਮ ਕਰ ਰਹੇ ਹਨ ਤਾਂ ਤੁਸੀਂ ਮਸੀਹੀ ਹੋ ਕੇ ਵੀ ਗਲਤ ਕੰਮ ਕਰ ਰਹੇ ਹੋ। ਇਸ ਤਰ੍ਹਾਂ ਨਾ ਕਰੋ। ਤੁਸੀਂ ਆਪਣੇ ਅਵਿਸ਼ਵਾਸੀ ਮਿੱਤਰਾਂ ਨੂੰ ਬੁਲਾ ਸਕਦੇ ਹੋ, ਪਰਮੇਸ਼ਵਰ ਦਾ ਵਚਨ ਦੱਸ ਸਕਦੇ ਹੋ, ਪਰ ਉਹਨਾਂ ਨਾਲ ਜ਼ਿਆਦਾ ਸੰਗਤੀ ਨਾ ਕਰੋ ਕਿ ਤੁਸੀਂ ਵੀ ਉਹਦੇ ਵਾਂਗ ਕੰਮ ਕਰਨ ਲੱਗ ਜਾਵੋ। ਭਾਵੇਂ ਤੁਸੀਂ ਕਿੰਨੇ ਵੀ ਚੰਗੇ ਮਸੀਹੀ ਹੋ, ਚੰਗੀ ਚਰਚ ਜਾਂਦੇ ਹੋ, ਪਰ ਜੇਕਰ ਤੁਹਾਡੇ ਮਿੱਤਰ ਅਤੇ ਸੰਗਤੀ ਸਹੀ ਨਹੀਂ ਤਾਂ ਫਿਰ ਤੁਸੀਂ ਉਸ ਤਰ੍ਹਾਂ ਦੇ ਵਿਸ਼ਵਾਸੀ ਨਹੀਂ ਬਣ ਸਕਦੇ ਜਿਸ ਦਾ ਵਿਨਾਸ਼ ਨਹੀਂ ਕੀਤਾ ਜਾ ਸਕਦਾ। ਮੇਰੇ ਪਿਆਰਿਓ, ਜੇਕਰ ਤੁਹਾਡੇ ਮਿੱਤਰ ਚੰਗੇ ਨਹੀਂ ਹਨ ਤਾਂ ਤੁਹਾਡੀ ਜ਼ਿੰਦਗੀ ਕਦੇ ਚੰਗੀ ਨਹੀਂ ਹੋ ਸਕਦੀ। ਮੈਂ ਕੁਝ ਲੋਕਾਂ ਨੂੰ ਵੇਖਿਆ, ਉਹ ਬਹੁਤ ਚੰਗੇ ਹਨ, ਪਰ ਉਹਨਾਂ ਨੇ ਆਪਣੇ ਮਿੱਤਰ ਸਹੀ ਨਹੀਂ ਚੁਣੇ। ਜਦੋਂ ਵੀ ਚੁਣੇ, ਗਲਤ ਹੀ ਚੁਣੇ ਅਤੇ ਉਹਨਾਂ ਦੀ ਜ਼ਿੰਦਗੀ ਕਦੇ ਵੀ ਸਹੀ ਨਹੀਂ ਚੱਲੀ। ਇਸ ਲਈ ਧਿਆਨ ਰੱਖੋ ਤੁਹਾਡੇ ਮਿੱਤਰ ਕਿਵੇਂ ਦੇ ਹਨ। ਯਾਦ ਰੱਖੋ, ਦੀਨਾਹ ਨੇ ਸਹੇਲੀਆਂ ਗਲਤ ਚੁਣੀਆਂ ਅਤੇ ਉਸ ਦੀ ਜ਼ਿੰਦਗੀ ਵਿੱਚ ਦੁਰਘਟਨਾ ਹੋਈ। ਬਾਈਬਲ ਦੱਸਦੀ ਹੈ ਕਿ ਉਸ ਦੇ ਬਾਅਦ ਉਸ ਦੇ ਭਰਾ ਆਏ ਅਤੇ ਉਸ ਉਹਨਾਂ ਨੇ ਉਸ ਦੇ ਪਿਓ ਨੂੰ ਦੱਸਿਆ ਕਿ ਸਾਡੀ ਭੈਣ ਦੇ ਨਾਲ ਕੁਕਰਮ ਹੋਇਆ। ਫਿਰ ਉਸ ਦੇ ਭਰਾ ਉਸ ਦੇਸ਼ ਵਿੱਚ ਗਏ ਅਤੇ ਉਹਨਾਂ ਨੂੰ ਮਾਰਿਆ। ਫਿਰ ਉਹਨਾਂ ਨੂੰ ਉੱਥੋਂ ਭੱਜਣਾ ਪਿਆ ਅਤੇ ਫਿਰ ਕਨਾਨੀਆਂ ਅਤੇ ਫਰਿੱਜੀ ਲੋਕਾਂ ਵਿੱਚ ਯਾਕੂਬ ਦੇ ਘਰਾਣੇ ਦੇ ਲਈ ਨਫ਼ਰਤ ਪੈਦਾ ਹੋ ਗਈ। ਦੀਨਾਹ ਦੀ ਇੱਕ ਗਲਤੀ ਨੇ ਉਸਨੇ ਗਲਤ ਸਹੇਲੀਆਂ ਬਣਾਈਆਂ, ਉਸਦੇ ਪੂਰੇ ਪਰਿਵਾਰ ਅਤੇ ਘਰ ਨੂੰ ਪਰੇਸ਼ਾਨੀ ਵਿੱਚ ਪਾ ਦਿੱਤਾ। ਫਿਰ ਉਸ ਦੇਸ਼ ਵਿੱਚ ਉਹਨਾਂ ਦੀ ਦੁਸ਼ਮਣੀ ਪੈ ਗਈ ਅਤੇ ਉਹਨਾਂ ਨੂੰ ਦੇਸ਼ ਬਦਲਣਾ ਪਿਆ। ਇਸ ਲਈ ਮੇਰੇ ਪਿਆਰਿਓ, ਆਪਣੀ ਜ਼ਿੰਦਗੀ ਦੇ ਵਿੱਚ ਇਹ ਮੌਕਾ ਨਾ ਦੇਵੋ ਕਿ ਦੁਰਘਟਨਾ ਹੋਵੇ। ਆਪਣੇ ਦੋਸਤ ਬੁੱਧੀਮਾਨੀ ਨਾਲ ਚੁਣੋ ਅਤੇ ਗਲਤ ਸੰਗਤੀ ਤੋਂ ਦੂਰ ਰਹੋ। ਆਤਮਿਕ ਲੋਕਾਂ ਨਾਲ ਆਪਣੀ ਸੰਗਤੀ ਰੱਖੋ ਜੋ ਤੁਹਾਨੂੰ ਅੱਗੇ ਵਧਾਉਣ। ਪਰਮੇਸ਼ਰ ਤੁਹਾਨੂੰ ਇਸ ਵਚਨ ਦੇ ਨਾਲ ਬਰਕਤ ਦੇਵੇ। ਆਮੀਨ।